ਪਚਾਨਵੇਂ ਮਾਡਲ ਹੈ, ਇੱਕ ਲੱਖ ਬਾਹਠ ਹਜ਼ਾਰ ਰੁਪਏ ਡਿਮਾਂਡ ਆ ਗਈ ਇਹਦੀ। ਦੂਸਰਾ ਵੀ ਪਚਾਨਵੇਂ ਮਾਡਲ ਆ ਗਿਆ ਤੇ ਇਹਦੀ ਡਿਮਾਂਡ ਕਿੰਨੀ, ਕਿੰਨਾ ਲਿਖਿਆ ਇਹ ਦੀਪ?
ਇੱਕ ਬਿਆਲੀ ਬਾਈ।
ਇੱਕ ਲੱਖ ਬਿਆਲੀ ਹਜ਼ਾਰ ਰੁਪਿਆ। ਦੋਨੇ ਸੇਮ ਏਜ ਦੇ ਆ ਤੇ ਬਾਕੀ ਦੀ ਸਟੋਰੀ ਆਪਾਂ ਦੀਪ ਤੋਂ ਲੈਣਾ। ਦੀਪ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਢਿੱਲੋਂ ਸਾਹਿਬ, ਬਹੁਤ ਵਧੀਆ ਬਾਈ, ਚੜ੍ਹਦੀ ਕਲਾ।
ਓਕੇ ਜੀ ਰਿਪੋਰਟ ਜਾਵਾਂ। ਤੇ ਆਹ
ਤੇ ਢਿੱਲੋਂ ਟਰੈਕਟਰ ਦਿਖਾਵਾਂਗੇ ਆਪਾਂ ਦੋ ਵੀਡੀਓ 'ਚ, ਦੋਨੇ ਨਵੇਂ ਆ ਇਹ।
ਅੱਛਾ ਹੂੰ ਹੂੰ ਬਾਕੀ ਨਵੇਂ ਹੂੰ ਹੂੰ
ਟਰੈਕਟਰ ਤਾਂ ਹੋਰ ਵੀ ਉਹ ਵੀ ਦਿਖਾਏ ਆਪਾਂ ਵੀਡੀਓ 'ਚ। ਤੇ ਦੂਜੀ ਗੱਲ ਢਿੱਲੋਂ, ਦਸ ਗਿਆਰਾਂ ਮਾਡਲ ਵੀ ਮਿਲ ਜੂ ਤੁਹਾਨੂੰ ਆਹ ਰੇਟ 'ਚ।
ਹੂੰ ਮਿਲ ਜੂ।
ਜਿਹੜਾ ਜੈਡ ਪੱਤੀ ਦਾ ਸ਼ੌਕੀਨ ਬੰਦਾ ਬਾਈ, ਮੈਂ ਪਹਿਲਾਂ ਕਹਿਣਾਗਾ ਫੋਨ ਉਹੀ ਲਾਵੇ, ਹੋਰ ਨਾ ਲਾਵੇ।
ਅੱਛਾ ਹੂੰ
ਜਿਹੜੀ ਗੱਲ ਦੱਸੂਗਾ ਟਰੈਕਟਰ 'ਚ ਉਹੀ ਨਿਕਲੂ। ਜੇ ਵੀਹ ਕਹੇ ਤੇ ਯਾਰ ਉੱਨੀ ਵੀ ਨਹੀਂ ਨਿਕਲਦੀ।
ਉਨੀ ਨਿਕਲਣੀ ਵੀ ਨਹੀਂ ਚਾਹੀਦੀ ਬਾਈ।
ਠੀਕ ਆ ਬਾਈ।
ਹੂੰ
ਤੇ ਜਿਹੜੇ ਰੇਟ ਬੋਲੂੰਗਾ ਬਾਈ, ਜਾਇਜ਼ ਹੀ ਬੋਲੂੰਗਾ, ਮਾਨ ਤਾਂ ਨਹੀਂ ਹੋਊ, ਕੋਈ ਬਾਹਲਾ ਫਰਕ ਨਹੀਂ ਰੱਖਦਾ ਹੈਗਾ।
ਹੂੰ ਅੱਛਾ ਮੈਂ ਜਮਾ ਰਸ ਚੋਂ ਕਸ ਕੱਢ ਕੇ ਦੇ ਦੇਗਾ।
ਠੀਕ ਆ, ਤੇ ਜਾਮਾ ਬਾਈ। ਤੇ ਬੈਡ ਕਮੈਂਟ ਨਾ ਵੀਰ ਬਣ ਕੇ ਕੋਈ ਵੀ ਨਾ ਕਰੇ, ਹੱਥ ਬੰਨ੍ਹ ਕੇ ਬੇਨਤੀ ਆ।
ਹੂੰ ਹੂੰ ਹੂੰ
ਉੱਚਾ ਮਾਡਲ ਲੈ ਲਓ, ਮੈਨੂੰ ਕੋਈ ਦੁੱਖ ਨਹੀਂ, ਮੇਰਾ ਖੜਾ ਹੈਗਾ ਟਰੈਕਟਰ।
ਹੂੰ ਦੱਸ ਦੇ ਫਿਰ ਸਟੋਰੀ।
ਇਹ ਤੋਂ ਸਟਾਰਟ ਕਰ ਦੇ ਬਾਈ। ਪਚਾਨਵੇਂ ਮਾਡਲ ਆ, ਐਚ ਆਰ ਨੰਬਰ ਆ ਢਿੱਲੋਂ।
ਹੂੰ
ਮੂਹਰਲੇ ਟਾਇਰ ਹੈਗਾ ਟਰੈਕਟਰ ਦੇ ਚਾਰ ਹੀ ਨਵਿਆਂ ਵਰਗੇ ਆ ਯਾਰ, ਨੱਬੇ ਪਚਾਨਵੇਂ ਪੈਸੇ ਟਾਇਰ ਟਰੈਕਟਰ ਦੇ ਖੁੱਲੇ ਹੈਗੇ ਆ।
ਹੂੰ
ਮਗਰਲੇ ਐਮ ਆਰ ਐਫ ਦੇ ਹੈਗੇ ਤੇ ਮੂਹਰਲੇ ਪਤਾ ਨਹੀਂ ਯਾਰ ਕਿਹੜੇ ਆ, ਆਹ
ਹੂੰ ਇਹ ਬੀਫਾ ਦੇ, ਬੀਫਾ ਗੁਰੂ।
ਇਹੋ ਜਿਹਾ ਕੁਛ ਹੀ ਆ ਇਹ।
ਹੂੰ
ਤੇ ਚੈੱਕ ਕਰਾ ਦੇ ਟਰੈਕਟਰ ਸਾਰਾ ਓਰੀਜਨਲ ਆ ਬਾਈ, ਬਾਡੀ ਲਾਈਨ ਦਾ ਇੱਕੋ ਜਿਹਾ ਪਿਆ ਬਾਈ ਟਰੈਕਟਰ।
ਅੱਛਾ, ਰੰਗ ਪੇਂਟ ਦਾ ਸਾਰਾ ਰੀਜਨਲ ਆ ਗਿਆ ਨਾ। ਦੇਖੀ ਯਾਰ ਦੀਪ, ਟਰੈਕਟਰ ਬੰਦੇ ਨੇ ਕੰਮ ਵੀ ਲੈਤਾ ਹੋਣਾ, ਆਪਾਂ ਇਹ ਨਹੀਂ ਕਹਿੰਦੇ ਅਗਲਾ ਕੰਮ ਕਰਨ ਨੂੰ ਲੈਂਦਾ ਟਰੈਕਟਰ ਹਨਾ।
ਚੀਜ਼ ਨਾ ਢਿੱਲੋਂ ਕੰਮ ਲੈਣ ਵਾਸਤੇ ਬਣੀ ਆ, ਸਮਾਈ ਦਾ ਮੁੱਲ ਆ।
ਹੂੰ ਪਰ ਸਾਂਭ ਕੇ ਬਹੁਤ ਰੱਖਿਆ ਨਾ। ਨਹੀਂ, ਪਚਾਨਵੇਂ ਮਾਡਲ ਦੀਆਂ ਆਹ ਚੀਜ਼ਾਂ ਨਹੀਂ ਮਿਲਦੀਆਂ ਬਾਈ।
ਟਰੈਕਟਰ ਤੈਨੂੰ ਮੈਂ ਦੱਸਿਆ ਢਿੱਲੋਂ ਪਹਿਲਾਂ ਵੀ ਆਪਣੇ ਕੋਲੇ ਸਿਰੇ ਦੇ ਹੁੰਦੇ ਸੀ, ਹੁਣ ਵੀ ਸਿਰੇ ਦੇ ਹੁੰਦੇ ਆ।
ਹੂੰ
ਘਰੇ ਜਾ ਕੇ ਦੇਖ ਲਈ, ਤਿਰਾਸੀ ਮਾਡਲ ਖੜਾ ਗਾ ਨਵੇਂ ਟਾਇਰ ਪਾ ਕੇ, ਪੰਜ ਛੇ ਸਾਲ ਟਾਇਰ ਪਵਾਏ ਨੂੰ ਹੋ ਗਏ।
ਅੱਛਾ ਹੂੰ
ਤੂੰ ਐ ਮੰਨ ਲਾ ਪੰਜ ਪੈਸੇ ਟਾਇਰ ਵੀ ਨਹੀਂ ਉਹਦੇ ਘਸੇ ਹੋਏ।
ਸ਼ੌਂਕ ਨਾਲ ਹੀ ਰੱਖਿਆ ਹੋਇਆ ਹੈ।
ਵਿਕੇ ਨਾ ਵਿਕੇ ਉਹ ਗੱਲ ਜੁਦਾ ਰਹਿ ਗਈ ਯਾਰ।
ਹਾਂ
ਵੇਚੇ ਵੀ ਬਥੇਰੇ ਆ, ਅੰਮ੍ਰਿਤਸਰ ਕੰਨੀ, ਮੋਗੇ ਕੰਨੀ ਜਿੰਨੇ ਆਸ਼ੇ ਗਏ ਆ ਆਪਣੇ ਗਏ ਆ, ਜਿੱਥੇ ਜਾ ਕੇ ਮਰਜ਼ੀ ਪਤਾ ਲੈ ਲਈ।
ਹੂੰ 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 ਤੇ ਇਹਦੇ ਗੇਅਰ ਇੰਜਨ ਵਾਲੀ ਕੀ ਉਹ ਹੈ?
ਗੇਅਰ ਇੰਜਨ ਦਾ ਬਾਈ ਆਪਾਂ ਤਾਂ ਰੁਪਈਏ ਦਾ ਰੁਪਈਆ ਕਰਕੇ ਲਿਆਗਾ, ਅੱਜ ਹੀ ਲਿਆ ਇਹ, ਕੋਈ ਝੂਠ ਨਹੀਂ ਮਾਰ ਦੇਗੇ।
ਅੱਛਾ ਹਾਂ, ਅੱਜ ਜਦੋਂ ਇੱਥੇ ਟਰਾਈ ਮਾਰੀ ਜਾਂਦਾ ਸੀ ਇਸੇ ਜਗ੍ਹਾ ਤੇ।
ਸਾਰਾ ਘੰਟਾ ਹੋਇਆ ਲਏ ਨੂੰ, ਹਾਂ ਘੰਟਾ ਹੋਇਆ ਟਰੈਕਟਰ ਲਏ ਨੂੰ, ਕੋਈ ਝੂਠ ਨਹੀਂ ਮਾਰਦਾ।
ਅੱਛਾ
ਕੋਈ ਟੋਟੇ ਨਾਲ ਟਰੈਕਟਰ ਦਿੰਦੇ ਨਹੀਂ, ਪੰਜ ਸੱਤ ਹਜ਼ਾਰ ਰੁਪਏ ਟਰੈਕਟਰ ਜੋ ਬਣਾਉਂਦੇ ਆ ਬਾਈ, ਹੱਥ ਕਾਲੇ ਕਰਦੇ ਆ, ਟਰੈਕਟਰ ਦਿੰਦੇ ਆ।
ਹੂੰ ਹੂੰ ਬਾਈ ਉਹ ਤਾਂ ਮਿਹਨਤ ਹੈ ਹਨਾ।
ਜਿਹੜੀ ਗੱਲ ਆ ਐਵੇਂ ਆਖੀ ਚੱਲੀਏ ਬਾਈ, ਲੱਗਿਆਂ 'ਚ ਦਿੰਨੇ ਆ, ਟੋਟਾ ਪਾਉਂਦਾ ਘੱਟ ਦਾ ਤਾਂ ਨਾ ਹੀ ਮਾੜਾ।
ਹੂੰ ਹੂੰ ਘਾਟੇ ਦਾ ਨਾ ਹੀ ਮਾੜਾ ਹਨਾ।
ਠੀਕ ਆ।
ਹਾਂ
ਤੇ ਟਰੈਕਟਰ ਚੈੱਕ ਕਰਾ ਦੇ ਬਾਈ, ਪਚਾਨਵੇਂ ਮਾਡਲ, ਇੱਕ ਲੱਖ ਬਾਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ।
ਹੂੰ ਹੂੰ
ਟਰੈਕਟਰ ਦਾ ਇੱਕੋ ਰੇਟ ਬੋਲਾਂਗੇ ਬਾਈ, ਜੇ ਪੁੱਗਿਆ ਹਾਂ ਕਰ ਦਿਓ, ਤੇ ਵੀਡੀਓ ਦੇਖ ਕੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਬਾਈ। ਇੱਕ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਦੇਊਂਗਾ।
ਹਾਂ ਇੱਕ ਲੱਖ ਪੰਤਾਲੀ ਹਜ਼ਾਰ ਦਾ।
ਅੱਗੇ ਆ ਦਿਖਾ ਦੇ ਬਾਈ, ਇਹ ਪਚਾਨਵੇਂ ਮਾਡਲ ਟਰੈਕਟਰ ਆ।
ਹੂੰ ਹੂੰ
ਟਰੈਕਟਰ ਇਹ ਵੀ ਨਹੀਂ ਬਾਈ ਉਹਦੇ ਨਾਲੋਂ ਘੱਟ ਆ, ਫਰਕ ਇੰਨਾ ਇਹਦੇ ਥੋੜੇ ਮਗਰਲੇ ਟਾਇਰ ਘੱਟ ਆ ਉਹਦੇ ਨਾਲੋਂ।
ਹੂੰ ਅੱਛਾ, ਇਹ ਬਠਿੰਡਾ ਨੰਬਰ ਹੈ।
ਇਹ ਬਠਿੰਡਾ ਨੰਬਰ ਆ, ਉਹ ਹਰਿਆਣਾ ਨੰਬਰ ਆ। ਟਰੈਕਟਰ ਦੇ ਚਾਰ ਚੁਫੇਰਾ ਗੇੜੇ ਦੇ ਦੇ ਬਾਈ, ਪੇਂਟ ਇਹ ਵੀ ਨਹੀਂ ਕਿਤੋਂ ਹੋਇਆ ਟਰੈਕਟਰ।
ਹੂੰ ਹੂੰ ਬਿਲਕੁਲ ਵੀਰੇ। ਹੂੰ ਇਹ ਵੀ ਰੀਨ ਨਾਲ ਰੰਗ ਆ ਗਿਆ ਹਨਾ। ਬਾਕੀ ਅੱਛਾ
ਇਹ ਟਰੈਕਟਰ ਚੱਲਿਆ ਕਿਰਾਏ ਤੇ ਬਾਈ, ਕੁਛ ਪਾਣੀ ਜਿੰਨੀ ਝਾਲ ਤੇ ਇਹ ਚੱਲ ਗਿਆ ਨਾ, ਆਪਾਂ ਸਾਲ ਭਰ ਚ ਨਹੀਂ ਉਹਨਾਂ ਚਲਾਉਂਦੇ ਜਿੰਨਾ ਮਹੀਨੇ ਚੱਲ ਜਾਂਦਾ ਇਹ।
ਅੱਛਾ।
ਤੇ ਗੇਅਰ ਇੰਜਨ ਦਾ ਐਡਾ ਚੰਗਾ, ਛੱਡ ਗੱਲਾਂ ਦੀ ਬਾਈ।
ਹੂੰ
ਟਰੈਕਟਰ ਵੇਚਤਾ ਸੀਗਾ ਇਹ ਘਰੇ ਪਰਸੋਂ।
ਅੱਛਾ।
ਚੱਕਰ ਕੀ ਰਹਿ ਗਿਆ, ਕੋਈ ਅਗਲੇ ਦਾ ਹੁੰਦਾ ਪੈਸਿਆਂ ਦਾ ਹਿਸਾਬ ਕਿਤਾਬ ਸੌ ਹੁੰਦਾ ਅਗਲੇ ਦਾ।
ਹੂੰ।
ਤੇ ਲੰਮੀ ਪੈਂਦੀ ਸੀਗੀ ਧਾਰ, ਕੋਈ ਜਾਨ ਨਹੀਂ ਪਛਾਣ ਨਹੀਂ ਸੀਗੀ।
ਅੱਛਾ।
ਆਪਾਂ ਟਾਲ ਵੱਟ।
ਠੀਕ ਹੈ, ਤੇ ਗੇਅਰ ਇੰਜਨ ਦਾ ਇਹ ਵੀ ਓਕੇ ਹੈ?
ਗੇਅਰ ਇੰਜਨ ਦਾ ਮਖਾਂ ਯਾਰ ਜਿੰਨਾ ਕਹਦੇ ਉਨਾ ਚੰਗਾ।
ਗੇਅਰ ਇੰਜਨ ਦਾ ਓਕੇ ਆ ਗਿਆ, ਰੰਗ ਪੇਂਟ ਓਰੀਜਨਲ ਆ ਗਿਆ।
ਰੈਂਪ ਦਿਖਾ ਦੇ ਚਾਰੇ।
ਹਨਾ, ਤੇ ਹੁਣ ਆਪਾਂ ਡਿਮਾਂਡ ਦੀ ਗੱਲ ਕਰੀਏ, ਕੀ ਕੁਛ ਹੋ ਜਾਊਗਾ ਇਹਦਾ ਦੀਪ ਵੀਰੇ?
ਇਹਦਾ ਢਿੱਲੋਂ ਡਿਮਾਂਡ ਤਾਂ ਹੈਗਾ ਇੱਕ ਲੱਖ ਬਿਆਲੀ ਹਜ਼ਾਰ ਰੁਪਿਆ।
ਅੱਛਾ।
ਟਰੈਕਟਰ ਦਾ ਇਹਦਾ ਵੀ ਇੱਕੋ ਹੀ ਰੇਟ ਬੋਲਾਂਗੇ।
ਹੂੰ।
ਇੱਕ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਬਾਈ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ।
ਹੂੰ।
ਮਾਂ ਤਾਂ ਕੋਈ ਪੈਸਿਆਂ ਦਾ ਨਹੀਂ ਕਰਦੇ, ਚਾਹੇ ਨਾਲ ਦੇ ਪਿੰਡ ਵਾਲਾ ਆ ਜੇ, ਤੇਲ ਦੀ ਟੈਂਕੀ ਭਰ ਕੇ ਦੇਵਾਂਗੇ ਇਹਦੀ।
ਅੱਛਾ, ਤੇਲ ਦੀ ਟੈਂਕੀ ਭਰ ਕੇ।
ਸਵਾ ਲੱਖ ਚ।
ਸਵਾ ਲੱਖ ਚ, ਸਵਾ ਲੱਖ ਰੁਪਈਆ ਲੈਣਾ ਤੇ ਨਾਲ ਤੇਲ ਦੀ ਅੱਛਾ, ਇਹਦੇ ਛਤਰੀ ਅਵੇਲੇਬਲ ਹੈਗੀ ਹੈ?
ਛਤਰੀ ਲੱਗੀ ਆ, ਇਹਦੇ ਲਾ ਕੇ ਦੇਵਾਂਗੇ ਬਾਈ। ਛਤਰੀ ਇਹਦੇ ਲੋ- ਲਾ ਕੇ ਦੇਵਾਂਗੇ, ਪਿੱਛੋਂ ਨਹੀਂ ਆਈ ਹੈਗੀ ਗੀ।
ਅੱਛਾ।
ਆਪ ਲਾ ਕੇ ਦੇਵਾਂਗੇ।
ਆਪ ਲਾ ਕੇ ਦੇਵਾਂਗੇ, ਵਾਕਿਆ ਬਾਤਾਂ।
ਜਿਵੇਂ ਇਹਦੇ ਛਤਰੀ ਲੱਗੀ, ਇਹਦੇ ਨਾਲ ਦੀ ਛਤਰੀ ਇਹਦੇ ਵੀ ਲਾ ਕੇ ਦੇਵਾਂਗੇ ਬਾਈ।
ਹੂੰ।
ਇਹਦੀ ਟਰੈਕਟਰ ਦੀ ਸਵਾ ਲੱਖ ਚ ਤੇਲ ਦੀ ਟੈਂਕੀ ਭਰ ਕੇ ਦੇਵਾਂਗੇ।
ਇਸ ਟਰੈਕਟਰ ਦੀ ਦੋਸਤੋ ਚੈੱਕ ਕਰ ਲਓ।
ਛੋੜ ਦੇਵਾਂਗਾ, ਐਪੀਡੇਟ ਦੇਵਾਂਗਾ।
ਹੂੰ। ਇੱਕ ਵਾਰ ਕਈ ਵਾਰੀ ਭਰਾ ਕਿਤੇ ਕਹਿਣ ਵੀ ਐਸ ਤੇ ਕਹਿੰਦੇ, ਇਹ ਤੇ ਨਹੀਂ ਕਿਹਾ।
ਉਹ ਜੁਦਾ।
ਇਹਦੀ ਨਿਸ਼ਾਨੀ ਤੁਸੀਂ ਦੇਖ ਲਓ ਬੇਸ਼ੱਕ। ਪਚਾਨਵੇਂ ਮਾਡਲ ਹੈ, ਇੱਕ ਲੱਖ ਬਿਆਲੀ ਹਜ਼ਾਰ ਰੁਪਏ ਡਿਮਾਂਡ ਹੈ। ਸਰਦਾਰ ਭਗਤ ਸਿੰਘ ਦੀ ਮੂਹਰੇ ਫੋਟੋ ਲੱਗੀ ਹੋਈ ਹੈ। ਕੱਲ ਨੂੰ ਤੁਸੀਂ ਕੋਈ ਆ ਕੇ ਇਹ ਕਹੋ ਵੀ ਬਾਈ ਤੁਸੀਂ ਉਸ ਤੇ ਬੋਲਿਆ ਸੀ, ਕਿਉਂ ਵੀ ਹਨਾ? ਇਹ ਗੱਲ ਹਾਂ।
ਕੋਈ ਚੱਕਰ ਨਹੀਂ ਯਾਰ, ਮਾਨਤਾਨ ਉਹਦੇ ਚ ਵੀ ਕਰਾਂਗੇ, ਕੋਈ ਦਿੱਕਤ ਨਹੀਂ ਹੈਗੀ।
ਚਲੋ ਮਾਨ ਉਹ ਚ ਮਾਨਤਾਨ ਹੋ ਜਾਊਗਾ ਹਨਾ।
ਹਾਂ ਬਾਈ।
ਹਾਂ, ਤੇ ਨੰਬਰ ਦੀ ਬਾਈ ਆਪਣਾ?
ਚੁਰਾਨਵੇਂ ਸੱਤ ਸਤਾਸੀ ਤਿੰਨ ਤਿੰਨ ਇਕਾਨਵੇਂ ਬਾਈ।
ਲਓ ਵੀ ਦੋਸਤੋ, ਭਰਾ ਦਾ ਨੰਬਰ ਆ ਗਿਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਦੋਨੇ ਹੀ ਸ਼ੌਕੀਨ ਟਰੈਕਟਰ ਹੈ। ਤੇ ਦੀਪ ਬਾਈ, ਧੰਨਵਾਦ।
ਧੰਨਵਾਦ ਬਾਈ।